ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਬਹੁਤ ਹੀ ਸੋਹਣੀ ਕਹਾਣੀ ਆ ਝੱਲੀ ਕੁੜੀ। ਗੁਰਜੀਤ ਬੜੀ ਸੋਹਣੀ ਸੁਨੱਖੀ ਕੁੜੀ ਸੀ। ਉਮਰ ਉਹਦੀ ਲਗਭਗ ਸਤਾਰਾਂ ਕੁ ਸਾਲ ਦੀ ਹੋਵੇਗੀ। ਗੁਰਜੀਤ ਦੋ ਭੈਣਾਂ ਤੇ ਇੱਕ ਭਰਾ ਸੀ। ਗੁਰਜੀਤ ਦੀ ਵੱਡੀ ਭੈਣ ਬਾਰਾਂ ਕਲਾਸਾਂ ਪੂਰੀਆਂ ਕਰਕੇ ਕੰਪਿਊਟਰ ਦਾ ਕੋਰਸ ਕਰਨ ਲੱਗ ਪਈ। ਭਰਾ ਉਹਦਾ ਸੱਤਵੀਂ ਕਲਾਸ 'ਚ ਸੀ ਤੇ ਆਪ ਗੁਰਜੀਤ ਗਿਆਰ੍ਹਵੀਂ ਕਲਾਸ ਵਿੱਚ ਪੜ੍ਹਦੀ ਸੀ। ਪੜ੍ਹਨ ਵਿੱਚ ਹੁਸ਼ਿਆਰ ਸੀ। ਗੁਰਜੀਤ ਨੂੰ ਸਾਹਿਤ ਪੜ੍ਹਨ ਵਿੱਚ ਬਹੁਤ ਰੁਚੀ ਸੀ ਤੇ ਸਵੇਰ ਦੀ ਸਭਾ ਵਿੱਚ ਉਹ ਭਾਸ਼ਣ ਦਿੰਦੀ ਸੀ। ਪਹਿਲਾਂ ਪਹਿਲਾਂ ਤਾਂ ਉਹਨੂੰ ਸਾਰੇ ਸਕੂਲ ਦੇ ਸਾਹਮਣੇ ਬੋਲਣਾ ਔਖਾ ਜਿਹਾ ਲੱਗਦਾ ਸੀ, ਪਰ ਹੌਲੀ-ਹੌਲੀ ਅਧਿਆਪਕਾਂ ਨੇ ਉਸ ਨੂੰ ਅੱਗੇ ਵਧਣ ਲਈ ਕਿਹਾ ਤੇ ਹੁਣ ਉਹ ਹਰ ਰੋਜ਼ ਹੀ ਬੋਲਦੀ। ਮੁੰਡੇ ਕੁੜੀਆਂ ਇਕੱਠੇ ਹੀ ਪੜ੍ਹਦੇ ਸੀ। ਗੁਰਜੀਤ ਦੇ ਸਕੂਲ ਦੇ ਇੱਕ ਟੀਚਰ ਦੀ ਰਿਟਾਇਰਮੈਂਟ ਪਾਰਟੀ ਸੀ। ਗੁਰਜੀਤ ਨੇ ਉਸ ਅਧਿਆਪਕ ਦੇ ਸੰਬੰਧ ਵਿੱਚ ਵਿਚਾਰ ਪੇਸ਼ ਕਰਨੇ ਸੀ। ਗੁਰਜੀਤ ਦੇ ਇੰਚਾਰਜ ਹੰਸਦੀਪ ਨੇ ਕਿਹਾ, ਹੰਸਦੀਪ, ਗੁਰਜੀਤ ਤੂੰ ਐਂ ਕਰ, ਆਪਣੇ ਜਿਹੜਾ ਬਾਰ੍ਹਵੀਂ ਕਲਾਸ ਵਿੱਚ ਨਵਨੀਤ ਮੁੰਡਾ, ਉਹਦੇ ਕੋਲ ਜਾ ਕੇ ਭਾਸ਼ਣ ਲਿਖਵਾ ਲਿਆ। ਗੁਰਜੀਤ ਕਹਿੰਦੀ, ਸਰ ਮੈਂ ਆਪੇ ਲਿਖ ਲਵਾਂਗੀ। ਹੰਸਦੀਪ ਕਹਿੰਦਾ, ਨਹੀਂ ਰਾਜੇ, ਉਹਨੂੰ ਤੇਰੇ ਤੋਂ ਜ਼ਿਆਦਾ ਪਤਾ ਵੀ ਕੀ ਲਿਖਣਾ, ਉਹਨੂੰ ਵੀ ਤਾਂ ਪੂਰੀ ਜਾਣਕਾਰੀ ਆ। ਜਾਂ ਤੁਸੀਂ ਐਂ ਕਰੋ, ਦੋਨੋਂ ਜਾਣੇ ਰਲ ਕੇ ਅੱਧਾ ਅੱਧਾ ਲਿਖ ਲਵੋ। ਗੁਰਜੀਤ ਨਵਨੀਤ ਕੋਲ ਜਾਂਦੀ ਹੈ। ਉਹ ਇਕੱਲਾ ਹੀ ਲਾਇਬ੍ਰੇਰੀ ਵਿੱਚ ਸੀ। ਗੁਰਜੀਤ ਨਵਨੀਤ ਗੁਰਜੀਤ ਕਹਿੰਦੀ, ਨਵਨੀਤ, ਸਰ ਨੇ ਮੈਨੂੰ ਕਿਹਾ ਵੀ ਆਪਣੇ ਸਰ ਦੀ ਰਿਟਾਇਰਮੈਂਟ ਤੇ ਕੁਝ ਬੋਲਾਂ, ਉਸ ਲਈ ਕੁਝ ਲਿਖਣਾ, ਤੂੰ ਲਿਖ ਦਵੇਂਗਾ? ਨਵਨੀਤ ਗੁਰਜੀਤ ਵੱਲ ਨਹੀਂ ਸੀ ਝਾਕਦਾ, ਪਰ ਉਸ ਨੂੰ ਗੁਰਜੀਤ ਦੀ ਆਵਾਜ਼ ਬਹੁਤ ਪਿਆਰੀ ਲੱਗੀ। ਹਾਂ ਗੁਰਜੀਤ, ਮੈਂ ਲਿਖ ਦਿੰਨਾ, ਲਿਆ ਮੈਨੂੰ ਕਾਪੀ ਫੜਾ। ਗੁਰਜੀਤ ਨੇ ਕਾਪੀ ਫੜਾ ਦਿੱਤੀ। ਨਵਨੀਤ ਲਿਖੀ ਜਾ ਰਿਹਾ ਸੀ। ਗੁਰਜੀਤ ਉਹਦੇ ਕੋਲ ਹੀ ਖੜ੍ਹੀ ਹੋਣ ਕਰਕੇ ਇੱਕ ਵਾਰ ਨਵਨੀਤ ਦੀ ਕੂਹਣੀ ਵੱਜੀ ਗੁਰਜੀਤ ਨਾਲ। ਗੁਰਜੀਤ ਦੇ ਕਰੰਟ ਜਿਹਾ ਲੱਗਿਆ। ਸਾਰਾ ਕਮਰਾ ਸ਼ਾਂਤ ਸੀ, ਪਰ ਇੱਕਦਮ ਪਤਾ ਨਹੀਂ ਉਸਨੂੰ ਕੀ ਹੋਇਆ, ਉਹਨੂੰ ਨਵਨੀਤ ਚੰਗਾ ਲੱਗਿਆ। ਉਹਦੇ ਵੱਜੀ ਇੱਕ ਕੂਹਣੀ ਨੇ ਦਿਮਾਗ ਜਿਹਾ ਹਿਲਾ ਦਿੱਤਾ।
ਨਵਨੀਤ ਨੇ ਭਾਸ਼ਣ ਲਿਖ ਕਾਪੀ ਗੁਰਜੀਤ ਨੂੰ ਫੜਾ ਦਿੱਤੀ ਤੇ ਆਪ ਲਾਇਬ੍ਰੇਰੀ ਤੋਂ ਬਾਹਰ ਆ ਗਿਆ। ਗੁਰਜੀਤ ਨਵਨੀਤ ਦੁਆਰਾ ਲਿਖੇ ਭਾਸ਼ਣ ਨੂੰ ਬਾਰ-ਬਾਰ ਪੜ੍ਹ ਰਹੀ ਸੀ। ਗੁਰਜੀਤ ਦਾ ਦਿਲ ਬਹੁਤ ਖੁਸ਼ ਸੀ। ਗੁਰਜੀਤ ਦੀਆਂ ਚਾਰ ਪੱਕੀਆਂ ਸਹੇਲੀਆਂ ਸੀ, ਮਨਪ੍ਰੀਤ, ਸੁੱਖੀ, ਕਰਮਜੀਤ ਤੇ ਅਮਨ। ਅੱਧੀ ਛੁੱਟੀ ਹੋ ਗਈ ਸੀ। ਗੁਰਜੀਤ ਆਪਣੀਆਂ ਸਹੇਲੀਆਂ ਨਾਲ ਕੰਟੀਨ ਵਿੱਚ ਗਈ। ਆਂਟੀ ਜੀ, ਪੰਜ ਕੱਪ ਚਾਹ ਦੇ ਬਣਾ ਦੇ ਛੇਤੀ ਛੇਤੀ। ਸੁੱਖੀ ਕਹਿੰਦੀ, ਕੀ ਗੱਲ ਸੁੱਖ, ਅੱਜ ਕਿਵੇਂ ਮਿਹਰਬਾਨ ਹੋਈ ਪਈ ਆਂ? ਗੁਰਜੀਤ ਕਹਿੰਦੀ, ਕੁਝ ਨਹੀਂ ਹੋਇਆ ਤਾਂ, ਜਦੋਂ ਹੋਇਆ ਉਦੋਂ ਦੱਸੂ। ਅਮਨ ਕਹਿੰਦੀ, ਮੈਨੂੰ ਤਾਂ ਪਤਾ ਇਹਦੇ ਦਿਲ ਵਿੱਚ ਕੋਈ ਗੱਲ ਨਹੀਂ ਰਹਿੰਦੀ, ਆਪੇ ਦੱਸ ਦੂ ਦੋ ਚਾਰ ਮਿੰਟ ਨੂੰ। ਕਰਮਜੀਤ ਕਹਿੰਦੀ, ਇਹ ਤਾਂ ਸਾਰਾ ਦਿਨ ਭਾਸ਼ਣਾਂ ਜਿਹਾਂ ਵਿੱਚ ਰਹਿੰਦੀ ਆ, ਲੱਗਦਾ ਕੁਝ ਖਾਸ ਹੋਇਆ ਇਸ ਦੇ ਨਾਲ, ਤਾਂ ਹੀ ਅੱਜ ਹੰਸ ਸਰ ਦੇ ਕਹਿਣ ਤੇ ਕੱਲੀ ਹੀ ਚਲੀ ਗਈ ਨਵਨੀਤ ਕੋਲ। ਮਨਪ੍ਰੀਤ, ਨੀ ਵਿਚਾਰਾ ਉਹ ਤਾਂ ਹੈ ਨੀ ਇੰਨੇ ਜੋਗਾ, ਉਹ ਤਾਂ ਜਾਨ ਬਚਾਉਂਦਾ ਆਪਦੀ ਕੁੜੀਆਂ ਤੋਂ, ਵੇਖ ਖਾਂ ਕਿੰਨੀਆਂ ਮਗਰ ਪਈਆਂ ਉਹਦੇ, ਪਰ ਉਹ ਕਿਸੇ ਵੱਲ ਨਹੀਂ ਝਾਕਦਾ। ਗੁਰਜੀਤ ਕਹਿੰਦੀ, ਵੇਖਦਾ ਤਾਂ ਕਿਵੇਂ ਨਹੀਂ, ਵੇਖੀ ਚੱਲ, ਤੁਸੀਂ ਸ਼ਰਤ ਲਾ ਲਓ ਮੇਰੇ ਨਾਲ, ਮੈਂ ਇਹਦੇ ਨਾਲ ਗੱਲ ਕਰਕੇ ਵਿਖਾਊਂ, ਚੱਲ ਲੱਗੀ ਸ਼ਰਤ? ਨਵਨੀਤ ਚੰਗਾ ਰੰਗ ਦਾ ਤਾਂ ਸਾਂਵਲਾ ਸੀ, ਪਰ ਉਹਦੀ ਤੱਕਣੀ ਇਹੋ ਜਿਹੀ ਸੀ ਕਿ ਹਰ ਕੁੜੀ ਉਸ ਤੋਂ ਜਿੰਦ ਵਾਰਦੀ। ਬਹੁਤ ਘੱਟ ਬੋਲਦਾ ਸੀ ਉਹ, ਬਸ ਮਤਲਬ ਦੀ ਗੱਲ ਕਰਦਾ। ਗੁਣਾਂ ਨਾਲ ਬਹੁਤ ਹੀ ਗੁਣ ਬਹੁਤ ਸੀ ਉਸਦੇ ਵਿੱਚ। ਕੁੜੀਆਂ ਉਸਨੂੰ ਬੁਲਾਉਂਦੀਆਂ, ਪਰ ਉਹ ਹਾਂ ਹੂੰ ਕਰ ਛੱਡਦਾ। ਗੁਰਜੀਤ ਦਾ ਸੁਭਾਅ ਬਹੁਤ ਖੁੱਲ੍ਹਾ ਸੀ। ਉਹ ਹੱਸਦੀ ਬਹੁਤ ਸੀ, ਝੱਲੀ ਸੀ। ਗੋਰਾ ਰੰਗ ਤੇ ਭਰਵਾਂ ਸਰੀਰ। ਗੁਰਜੀਤ ਨੂੰ ਪਿਆਰ ਹੋ ਗਿਆ ਸੀ ਨਵਨੀਤ ਨਾਲ ਪਹਿਲੀ ਤੱਕਣੀ ਵਿੱਚ। ਨਵਨੀਤ ਤੋਂ ਅਚਾਨਕ ਵੱਜੀ ਕੂਹਣੀ ਨੇ ਹੀ ਉਹਦਾ ਦਿਲ ਮੋਹ ਲਿਆ ਸੀ। ਗੁਰਜੀਤ ਭਾਸ਼ਣ ਦੀ ਤਿਆਰੀ ਕਰਦੀ, ਨਾਲ ਉਹ ਨਵਨੀਤ ਨੂੰ ਪੁੱਛਦੀ ਰਹਿੰਦੀ। ਭਾਵੇਂ ਉਸਨੂੰ ਸਭ ਕੁਝ ਆਉਂਦਾ ਸੀ, ਪਰ ਨਵਨੀਤ ਨੂੰ ਵੇਖਣ ਲਈ ਉਹਦਾ ਖਹਿੜਾ ਨਾ ਛੱਡਦੀ। ਹੁਣ ਉਹ ਸਵੇਰੇ ਸਕੂਲ ਆਉਂਦੀ ਤਾਂ ਪੂਰੀ ਸੋਹਣੀ ਬਣ ਕੇ ਆਉਂਦੀ ਤਾਂ ਕਿ ਨਵਨੀਤ ਉਸ ਵੱਲ ਝਾਕੇ, ਪਰ ਨਵਨੀਤ ਨਹੀਂ ਸੀ ਝਾਕਦਾ। ਜਿੱਥੇ ਕਿਤੇ ਵੀ ਨਵਨੀਤ ਉਸਨੂੰ ਦਿਸ ਜਾਂਦਾ, ਉਹਦੇ ਮਗਰ ਭੱਜ ਜਾਂਦੀ ਸੀ।
ਪਤਾ ਤਾਂ ਨਵਨੀਤ ਨੂੰ ਲੱਗ ਗਿਆ ਸੀ, ਪਰ ਉਹ ਡਰਦਾ ਬਹੁਤ ਸੀ, ਤਾਂ ਕਰਕੇ ਗੱਲ ਨਹੀਂ ਸੀ ਕਰਦਾ। ਗੁਰਜੀਤ ਨੇ ਪਿਆਰ ਦੀ ਵਡਿਆਈ ਸਮਝ ਆਪਣੀਆਂ ਸਾਰੀਆਂ ਸਹੇਲੀਆਂ ਨੂੰ ਦੱਸੀ ਦੱਸ ਦਿੱਤਾ। ਕਦੇ ਲਾਇਬ੍ਰੇਰੀ ਵਿੱਚ ਜਾ ਕੇ ਉਹਦੇ ਅਖ਼ਬਾਰ ਲਾਉਂਦੀ, ਕਦੇ ਉਹਦੀ ਚੀਚੀ ਛੇੜਨ ਲੱਗ ਪੈਂਦੀ। ਨਵਨੀਤ, ਕੀ ਹੋ ਗਿਆ ਤੈਨੂੰ ਗੁਰਜੀਤ? ਪਾਗਲ ਤਾਂ ਨਹੀਂ ਹੋ ਗਈ ਕਿਤੇ? ਇਹ ਸਕੂਲ ਆ, ਮੇਰੀ ਬੇਇੱਜ਼ਤੀ ਨਾ ਕਰਾ ਦੀਂ। ਗੁਰਜੀਤ ਦਾ ਦਿਲ ਟੁੱਟ ਗਿਆ ਸੀ। ਆਪਣੀ ਕਲਾਸ ਵਿੱਚ ਜਾ ਸਹੇਲੀਆਂ ਕੋਲ ਬਹੁਤ ਰੋਈ। ਉਹਦੀਆਂ ਸਹੇਲੀਆਂ ਕਹਿਣ ਲੱਗੀਆਂ, ਤੈਨੂੰ ਤਾਂ ਅਸੀਂ ਪਹਿਲਾਂ ਹੀ ਕਿਹਾ ਸੀ ਵੀ ਉਹਨੇ ਨਹੀਂ ਕਰਨੀ ਗੱਲ, ਤੂੰ ਹੀ ਨਹੀਂ ਹੈ ਹਿੰਡ ਛੱਡੀ। ਸੁਰ ਗੁਰਜੀਤ ਨੂੰ ਰੋਂਦੀ ਵੇਖ ਨਵਨੀਤ ਨੂੰ ਵੀ ਅਫ਼ਸੋਸ ਹੋਇਆ। ਅੰਦਰੋਂ ਅੰਦਰੀ ਬਹੁਤ ਰੋਇਆ, ਪਰ ਉਹਦੇ ਵਿੱਚ ਇੰਨਾ ਜੇਰਾ ਨਹੀਂ ਸੀ ਕਿ ਉਹ ਗੁਰਜੀਤ ਨੂੰ ਚੁੱਪ ਕਰਾਉਂਦਾ। ਪ੍ਰੋਗਰਾਮ ਵਿੱਚ ਤਿੰਨ ਦਿਨ ਹੀ ਬਚੇ ਸੀ, ਪਰ ਗੁਰਜੀਤ ਦਾ ਦਿਲ ਨਹੀਂ ਸੀ ਕਰਦਾ ਕਿ ਉਹ ਭਾਸ਼ਣ ਬੋਲੇ। ਗੁਰਜੀਤ ਆਪਣੇ ਸਰ ਨੂੰ ਕਹਿਣ ਲੱਗੀ, ਸਰ ਮੈਂ ਭਾਸ਼ਣ ਨਹੀਂ ਬੋਲਣਾ। ਹੰਸਦੀਪ ਕਹਿੰਦਾ, ਕਿਉਂ? ਗੁਰਜੀਤ ਕਹਿੰਦਾ, ਮੇਰਾ ਦਿਲ ਨਹੀਂ ਕਰਦਾ ਸਰ। ਹੰਸਦੀਪ ਨੇ ਕਿਹਾ, ਚੱਲ ਕੋਈ ਨਾ ਰਾਜੇ, ਨਵਨੀਤ ਬੋਲ ਦਊ, ਚੱਲ ਤੇਰਾ ਨਹੀਂ ਦਿਲ ਕਰਦਾ ਤਾਂ। ਜਦੋਂ ਨਵਨੀਤ ਕੋਲ ਇਹ ਗੱਲ ਪਹੁੰਚੀ ਤਾਂ ਉਹ ਸਿੱਧਾ ਗੁਰਜੀਤ ਕੋਲ ਗਿਆ, ਉਹਨੂੰ ਕੱਲੀ ਨੂੰ ਗੱਲ ਕਰਨ ਵਾਸਤੇ ਬੁਲਾਇਆ। ਨਵਨੀਤ, ਤੂੰ ਪਾਗਲ ਤਾਂ ਨਹੀਂ ਹੋ ਗਈ? ਗੁਰਜੀਤ, ਤੈਨੂੰ ਐਂ ਲੱਗਦਾ ਵੀ ਮੈਂ ਤੈਨੂੰ ਦੁਖੀ ਕਰ ਖੁਸ਼ ਹੁੰਨਾ? ਨਹੀਂ ਗੁਰਜੀਤ, ਹੋ ਸਕਦਾ ਜਿੰਨਾ ਪਿਆਰ ਤੂੰ ਮੈਨੂੰ ਕਰਦੀ ਆਂ, ਉਸ ਤੋਂ ਵੱਧ ਮੈਂ ਕਰਦਾ ਹੋਵਾਂ। ਗੁਰਜੀਤ, ਸੱਚੀ ਤੂੰ ਮੈਨੂੰ ਪਿਆਰ ਕਰਦਾ? ਨਵਨੀਤ, ਹਾਂ, ਪਰ ਕੋਈ ਗੱਲਾਂ 'ਚ ਪਰਦਾ ਚੰਗਾ ਹੁੰਦਾ। ਗੁਰਜੀਤ, ਜਦੋਂ ਮੈਂ ਲਾਇਬ੍ਰੇਰੀ ਮਿਲੀ ਸੀ, ਉਸ ਦਿਨ ਹੀ ਮੈਂ ਆਪਣਾ ਦਿਲ ਤੇਰੇ ਕਦਮਾਂ ਵਿੱਚ ਰੱਖ ਦਿੱਤਾ ਸੀ। ਨਵਨੀਤ, ਤੂੰ ਹਜੇ ਪੜ੍ਹਨਾ, ਧਿਆਨ ਲਾ ਕੇ ਪੜ੍ਹਾਈ ਕਰ, ਮੇਰੇ ਵੱਲ ਨਾ ਨਾ ਲਾ ਧਿਆਨ ਸਾਰਾ। ਗੁਰਜੀਤ, ਪਹਿਲਾਂ ਐਂ ਦੱਸ, ਕਦੇ ਛੱਡ ਕੇ ਤਾਂ ਨਹੀਂ ਮੈਨੂੰ? ਨਵਨੀਤ, ਨਹੀਂ ਛੱਡਦਾ, ਪਰ ਸਕੂਲ ਵਿੱਚ ਤੂੰ ਇਹ ਗੱਲਾਂ ਨਹੀਂ ਕਰਨੀਆਂ, ਨਾ ਹੀ ਦੱਸਣਾ ਵੀ ਮੈਂ ਕੀ ਕਿਹਾ। ਗੁਰਜੀਤ, ਤੂੰ ਸੱਚੀ ਮੈਨੂੰ ਪਿਆਰ ਕਰਦਾ? ਨਵਨੀਤ ਹੱਸ ਕੇ, ਲਿਖ ਕੇ ਦਵਾਂ ਤੈਨੂੰ? ਗੁਰਜੀਤ, ਨਹੀਂ ਨਹੀਂ, ਬਸ ਇੰਨਾ ਹੀ ਕਾਫੀ ਏ। ਨਵਨੀਤ, ਹੁਣ ਆਹ ਭਾਸ਼ਣ 'ਚ ਡਰਾਮੇ ਨਾ ਕਰੀਂ, ਸਿੱਧੀ ਹੋ ਕੇ ਭਾਸ਼ਣ ਬੋਲ ਦਵੀਂ, ਨਹੀਂ ਮੈਂ ਤੈਨੂੰ ਬੁਲਾਉਣਾ ਨਹੀਂ। ਗੁਰਜੀਤ, ਠੀਕ ਹੈ, ਹੁਣ ਤਾਂ ਮਨ ਲਾ ਕੇ ਪੜ੍ਹਿਆ ਕਰੂੰ ਹੋਰ ਵੀ। ਗੁਰਜੀਤ ਕਿਸੇ ਵੀ ਕੁੜੀ ਨੂੰ ਨਵਨੀਤ ਕੋਲ ਖੜ੍ਹਿਆਂ ਨਾ ਜਰਦੀ। ਬਹੁਤ ਹੀ ਸੋਹਣੀ ਕਹਾਣੀ ਸੀ। ਜੇ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।